ਕੈਨੇਡਾ ਦੀ ਕੰਜ਼ਰਵੇਟਿਵ ਪਾਰਟੀ ਨੇ ਆਪਣੇ ਨਵੇਂ ਚੁਣਾਵੀ ਵਿਗਿਆਪਨਾਂ ਦੇ ਵਿੱਚ ਐਨਡੀਪੀ ਲੀਡਰ Jagmeet Singh ਤੇ ਸਿੱਧਾ ਨਿਸ਼ਾਨਾ ਸਾਧਿਆ ਹੈ। ਨਵੇਂ ਵੀਡੀਓ ਵਿਗਿਆਪਨ ਦੇ ਵਿੱਚ ਪਾਰਟੀ ਨੇ Jagmeet Singh ਨੂੰ ਸੈਲ ਆਊਟ ਸਿੰਘ ਆਖਿਆ ਹੈ, ਜਿਸ ਦਾ ਭਾਵ ਹੈ ਕਿ ਜਿਵੇਂ ਜਗਮੀਤ ਨੇ ਆਪਣੇ ਨਿੱਜੀ ਹਿੱਤ ਪ੍ਰਾਪਤ ਕਰਨ ਦੇ ਲਈ ਆਮ ਕੈਨੇਡੀਅਨਸ ਨੂੰ ਵੇਚ ਦਿੱਤਾ ਹੋਵੇ, ਯਾਨੀ ਆਮ ਕੈਨੇਡੀਅਨਸ ਦੀ ਜੇਬ ਚੋਂ ਪੈਸਾ ਕੱਢ ਕੇ ਆਪ ਵਿੱਤੀ ਲਾਭ ਪ੍ਰਾਪਤ ਕੀਤੇ ਹੋਣ। ਵਿਗਿਆਪਨ ਦੇ ਵਿੱਚ ਕੈਨੇਡਾ ਦੇ ਵਿੱਚ ਵਧਦੇ ਅਪਰਾਧ, ਘਰਾਂ ਦੀਆਂ ਕੀਮਤਾਂ ਤੇ ਰਹਿਣ ਸਹਿਣ ਦੀ ਵਧਦੀ ਲਾਗਤ ਲਈ Jagmeet Singh ਤੇ ਇਲਜ਼ਾਮ ਧਰਿਆ ਗਿਆ ਹੈ। ਵਿਗਿਆਪਨ ਦੇ ਵਿੱਚ ਇਹ ਸਵਾਲ ਪਾਇਆ ਗਿਆ ਹੈ ਕਿ ਜਿਸ ਵੇਲੇ ਰਾਸ਼ਟਰੀ ਪੱਧਰ ਦੇ ਉੱਤੇ ਚੋਣ ਸਰਵੇਖਣਾਂ ਵਿੱਚ ਕੈਨੇਡੀਅਨਸ ਦੇ ਅੰਦਰ ਲਿਬਰਲਾਂ ਦੀ ਘੱਟ ਗਿਣਤੀ ਦੀ ਸਰਕਾਰ ਨੂੰ ਲੈ ਕੇ ਨਮੋਸ਼ੀ ਹੈ, ਤਾਂ ਅਜਿਹੇ ਸਮੇਂ ਦੇ ਵਿੱਚ Jagmeet Singh ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੀ ਸਰਕਾਰ ਦਾ ਸਮਰਥਨ ਕਿਉਂ ਕਰ ਰਹੇ ਨੇ? ਲਿਬਰਲ ਸਰਕਾਰ ਨੇ 2022 ਦੇ ਵਿੱਚ ਫਾਰਮਾ ਕੇਅਰ ਅਤੇ ਡੈਂਟਲ ਕੇਅਰ ਵਰਗੀਆਂ ਐਨਡੀਪੀ ਦੀਆਂ ਸਾਂਝੀਆਂ ਤਰਜੀਹਾਂ ਨੂੰ ਪੂਰਾ ਕਰਨ ਦੇ ਵਾਅਦੇ ਦੇ ਬਦਲੇ 2025 ਤੱਕ ਕੁਝ ਅਹਿਮ ਮੁੱਦਿਆਂ ਦੇ ਉੱਤੇ VOTING ਦੌਰਾਨ ਐਨਡੀਪੀ ਦਾ ਸਮਰਥਨ ਵੀ ਹਾਸਲ ਕੀਤਾ ਸੀ। ਕੰਜ਼ਰਵੇਟਿਵਸ ਦਾ ਕਹਿਣਾ ਹੈ ਕਿ Jagmeet Singh ਆਪਣੀ ਐਮਪੀ ਦੀ ਪੈਨਸ਼ਨ, ਜਿਸ ਲਈ ਉਹ ਅਕਤੂਬਰ 2025 ਦੇ ਵਿੱਚ ਯੋਗ ਹੋਣਗੇ, ਨੂੰ ਸੁਰੱਖਿਅਤ ਕਰਨ ਦੇ ਲਈ ਲਿਬਰਲਾਂ ਦੇ ਨਾਲ ਕੀਤੇ ਉਸ ਸਮਝੌਤੇ ਨੂੰ ਬਰਕਰਾਰ ਰੱਖ ਰਹੇ ਨੇ। ਨਿਰਧਾਰਤ ਕਾਰਜਕਾਲ ਦੇ ਅਨੁਸਾਰ ਅਗਲੀਆਂ ਫੈਡਰਲ ਚੋਣਾਂ ਅਕਤੂਬਰ 2025 ਦੇ ਵਿੱਚ ਹੋਣੀਆਂ ਨੇ। ਵਿਗਿਆਪਨਾਂ ਦੇ ਵਿੱਚ Jagmeet Singh ਦੀਆਂ ਲਗਜ਼ਰੀ ਘੜੀ ਪਹਿਨੇ ਹੋਏ, ਵਰਸਾਚੇ ਦਾ ਬੈਗ ਫੜੇ ਹੋਏ ਤੇ BMW ਚਲਾਉਂਦੇ ਹੋਏ ਦੀਆਂ ਅਸਲ ਤਸਵੀਰਾਂ ਵੀ ਦਿਖਾਈਆਂ ਗਈਆਂ ਨੇ। ਕੰਜ਼ਰਵੇਟਿਵ ਪਾਰਟੀ ਨੇ ਕਿਹਾ ਹੈ ਕਿ ਇਹ ਵਿਗਿਆਪਨ ਦੇਸ਼ ਭਰ ਦੇ ਵਿੱਚ ਵੱਖ-ਵੱਖ ਰਾਈਡਿੰਗਸ ਦੇ ਵਿੱਚ ਚੱਲ ਰਹੇ ਨੇ, ਪਰ ਹੋਰ ਵੇਰਵੇ ਨਹੀਂ ਦਿੱਤੇ। ਐਨਡੀਪੀ ਨੇ ਇਹਨਾਂ ਵਿਗਿਆਪਨਾਂ ਨੂੰ ਇੱਕ ਬੇਈਮਾਨ ਨਿੱਜੀ ਹਮਲਾ ਆਖਿਆ ਤੇ ਪੋਲੀਵਰ ਨੇ ਕੈਨੇਡੀਅਨਜ਼ ਨੂੰ ਦਰਪੇਸ਼ ਅਹਿਮ ਆਰਥਿਕ ਮੁੱਦਿਆਂ ਤੇ ਧਿਆਨ ਕੇਂਦਰਿਤ ਕੀਤਾ ਹੈ ਤੇ ਚੋਣ ਸਰਵੇਖਣਾਂ ਵਿੱਚ ਲਿਬਰਲਾਂ ਤੋਂ ਵੱਡੀ ਲੀਡ ਪ੍ਰਾਪਤ ਕੀਤੀ ਹੈ। ਉਹਨਾਂ ਚੋਣ ਸਰਵੇਖਣਾਂ ਦੇ ਵਿੱਚ ਐਨਡੀਪੀ ਦੀ ਲੋਕਪ੍ਰਿਯਤਾ ਦੇ ਵਿੱਚ ਵੀ ਖੜੋਤ ਦਰਜ ਹੋਈ ਦੱਸੀ ਹੈ ਤੇ ਕੰਜ਼ਰਵੇਟਿਵਜ਼ ਨੇ ਯੂਨੀਅਨ ਵਰਕਰਾਂ ਦੀ ਹਮਾਇਤ ਹਾਸਲ ਕਰਨ ਦੇ ਲਈ ਵੀ ਕੋਸ਼ਿਸ਼ਾਂ ਤੇਜ਼ ਕਰ ਦਿੱਤੀਆਂ ਨੇ, ਜੋ ਕਿ ਅਤੀਤ ਵਿੱਚ ਐਨਡੀਪੀ ਨੂੰ ਵੋਟ ਦਿੰਦੇ ਨੇ। ਟੋਰਾਂਟੋ ਦੇ ਵਿੱਚ ਪਾਰਕਿੰਗ ਅਪਰਾਧਾਂ ਦੀ ਲੰਮੀ ਸੂਚੀ ਦੇ ਲਈ ਜੁਰਮਾਨੇ ਵੀਰਵਾਰ ਤੋਂ ਵਧਣਗੇ। ਸਿਟੀ ਆਫ ਟੋਰਾਂਟੋ ਨੇ ਰਿਲੀਜ਼ ਜਾਰੀ ਕਰਦਿਆਂ ਕਿਹਾ ਹੈ ਕਿ ਇਹ ਗੈਰ ਕਾਨੂੰਨੀ ਪਾਰਕਿੰਗ, ਰੁਕਣ ਤੇ ਖੜ੍ਹੇ ਹੋਣ ਨੂੰ ਰੋਕਣ ਦੇ ਵਿੱਚ ਮਦਦ ਕਰਨ ਦੇ ਲਈ 123 ਅਪਰਾਧਾਂ ਦੇ ਲਈ ਪਾਰਕਿੰਗ ਜੁਰਮਾਨੇ ਵਧਾਏਗੀ। ਸਿਟੀ ਨੇ ਕਿਹਾ ਹੈ ਕਿ ਜੁਰਮਾਨੇ ਡਰਾਈਵਰਾਂ ਨੂੰ ਪਾਰਕਿੰਗ ਤੋਂ ਨਿਰਾਸ਼ ਕਰਕੇ ਤੇ ਉੱਚ ਟ੍ਰੈਫਿਕ ਵਾਲੇ ਖੇਤਰਾਂ ਦੇ ਵਿੱਚ ਆਪਣੇ ਵਾਹਨਾਂ ਨੂੰ ਰੋਕਣ ਤੇ ਆਵਾਜਾਈ ਦੇ ਸੁਚਾਰੂ ਪ੍ਰਵਾਹ ਨੂੰ ਉਤਸ਼ਾਹਤ ਕਰਨ ਦੇ ਲਈ ਲੋਕਾਂ ਨੂੰ ਆਵਾਜਾਈ ਦੇ ਹੋਰ ਢੰਗਾਂ, ਜਿਵੇਂ ਕਿ ਪੈਦਲ, ਸਾਈਕਲਿੰਗ ਜਾਂ ਜਨਤਕ ਆਵਾਜਾਈ ਤੇ ਵਿਚਾਰ ਕਰਨ ਲਈ ਉਤਸ਼ਾਹਿਤ ਕਰਕੇ ਭੀੜ ਨੂੰ ਘਟਾਉਣ ਦੇ ਵਿੱਚ ਮਦਦ ਕਰ ਸਕਦੇ ਨੇ। ਸਿਟੀ ਨੇ ਕਿਹਾ ਹੈ ਕਿ ਬਦਲਾਅ ਦੇ ਵਿੱਚ ਸ਼ਾਮਿਲ ਕੀਤਾ ਗਿਆ ਹੈ ਕਿ ਪਾਰਕਿੰਗ ਮੀਟਰ ਤੇ ਭੁਗਤਾਨ ਕੀਤੇ ਬਿਨਾਂ ਪਾਰਕਿੰਗ ਲਈ ਜੁਰਮਾਨਾ $30 ਤੋਂ $50 ਤੱਕ ਵੱਧ ਜਾਏਗਾ। ਸਾਈਕਲ ਮਾਰਗ ਤੇ ਪਾਬੰਦੀਸ਼ੁਦਾ ਵਾਹਨ ਦੀ ਪਾਰਕਿੰਗ $60 ਤੋਂ $200 ਤੱਕ ਤੇ ਗੈਰ ਇਲੈਕਟ੍ਰਿਕ ਵਾਹਨਾਂ ਦੇ ਲਈ ਜੁਰਮਾਨਾ $60 ਤੋਂ ਵੱਧ ਕੇ 200 ਹੋ ਜਾਵੇਗਾ ਜਾਂ ਇਲੈਕਟ੍ਰਿਕ ਚਾਰਜਿੰਗ ਸਟਾਲ ਦੇ ਵਿੱਚ ਪਾਰਕ ਕੀਤੇ ਗਏ ਤੇ ਸਰਗਰਮੀ ਨਾਲ ਚਾਰਜ ਨਾ ਹੋਣ ਵਾਲੇ ਇਲੈਕਟ੍ਰਿਕ ਵਾਹਨ $75 ਹੋਣਗੇ। ਟੋਰਾਂਟੋ ਸਿਟੀ ਕੌਂਸਲ ਨੇ ਸ਼ਹਿਰ ਦੇ ਸਟਾਫ ਦੁਆਰਾ ਸਮੀਖਿਆ ਤੋਂ ਬਾਅਦ ਅਪ੍ਰੈਲ ਦੇ ਵਿੱਚ ਜੁਰਮਾਨੇ ਨੂੰ ਮਨਜ਼ੂਰੀ ਦਿੱਤੀ। ਰਿਲੀਜ਼ ਵਿੱਚ ਸ਼ਹਿਰ ਨੇ ਵਸਨੀਕਾਂ ਨੂੰ ਯਾਦ ਕਰਾਇਆ ਕਿ ਇਹ ਟੈਕਸਟ ਸੁਨੇਹੇ ਰਾਹੀਂ ਪਾਰਕਿੰਗ ਦੀ ਉਲੰਘਣਾ ਜਾਂ ਕਿਸੇ ਵੀ ਕਿਸਮ ਦੇ ਜੁਰਮਾਨੇ ਦਾ ਸੰਚਾਰ ਨਹੀਂ ਕਰਦੇ। ਸਿਟੀ ਨੇ ਕਿਹਾ ਹੈ ਕਿ ਨਿਵਾਸੀਆਂ ਨੂੰ ਅਜਿਹੇ ਸੰਦੇਸ਼ਾਂ ਨੂੰ ਧੋਖਾਧੜੀ ਦੇ ਰੂਪ ਦੇ ਵਿੱਚ ਵਰਤਣ ਦੀ ਅਪੀਲ ਕੀਤੀ ਜਾਂਦੀ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।